ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤਿੰਨ ਐਚ ਐੱਫ ਨਸਲ ਦੀਆਂ ਵਹਿੜਾਂ ਦਿਖਾਉਣ ਲੱਗਾਂਗਾ। ਇੱਕ ਤਾਂ ਬਿਲਕੁਲ ਸਾਹਮਣੇ ਤਾਜੀ ਸੂਈ ਸਵਾਈ ਤੇ ਮਗਰ ਵੱਛੀ ਆ, ਐ ਮੰਨ ਕੇ ਸੂਈ ਨੂੰ ਸਿਰਫ ਘੰਟੇ 2 4 5 ਮੰਨ ਸਕਦੇ ਆਪਾਂ। ਤੇ ਇੱਕ ਇਧਰ ਬਹੁਤ ਹੀ ਚੰਗੇ ਪ੍ਰਿੰਟ ਦੇ ਵਿੱਚ ਗੱਭਣ ਵਹਿੜ ਹੈ, ਇੱਕ ਇਧਰ ਕਾਲੇ ਚਿੱਟੇ ਪ੍ਰਿੰਟ ਦੇ ਵਿੱਚ ਇਹ ਵੀ ਗੱਭਣ ਵਹਿੜ ਤਕਰੀਬਨ। ਤਿੰਨ ਵਹਿੜਾਂ, ਦੋ ਗੱਭਣਾਂ ਨੇ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਤੇ ਇੱਕ ਹੈਗੀ ਤਾਜੀ ਸੂਈ ਮਗਰ ਵੱਛੀ ਆ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਜੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਕੀ ਕੀ ਡਿਟੇਲ ਆ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਠੀਕ ਆ, ਠਾਕ ਬਾਈ।
ਜਿਹੜੀ ਪਿਛਲੀ ਵੀਡੀਓ ਆਪਾਂ ਚਾਰ ਕੁ ਪਸ਼ੂ ਪਾਏ ਸੀ, ਹੋ ਗਏ ਸੀ ਸਰ?
ਹਾਂ, ਸੇਲ ਹੋ ਗਏ ਸੀ।
ਠੀਕ, ਤੇ ਆਪਣਾ ਐਡਰੈਸ ਬੋਲ ਦਈਏ।
ਨਾਮ ਇਕਬਾਲ ਸਿੰਘ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 77107 37100।
ਇਹ ਬਾਈ ਦਾ ਸੰਪਰਕ ਨੰਬਰ ਹੈ। ਤੇ ਪਹਿਲਾਂ ਇੱਥੇ ਸਟਾਰਟ ਕਰ ਲਈਏ?
ਹਾਂਜੀ ਹਾਂਜੀ।
ਆਪਾਂ 27 ਤਰੀਕ ਦੀ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂਗੇ। ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹ ਤਾਂ ਰਾਤ ਸੂਈ ਹੈ ਜੀ।
ਰਾਤ ਸੂਈ ਹੈਗੀ?
ਹਾਂ, ਤੜਕੇ ਮੰਨ ਕੇ ਚੱਲੋ ਵੀ ਇਹਦੇ ਥੱਲੇ 7 ਕਿਲੋ ਬੌਲਾ ਕੱਢਿਆ ਇੱਕ ਡੰਗ ਦਾ।
ਅੱਛਾ।
ਬੱਚੇ ਨੂੰ ਚੰਘਾ ਕੇ।
ਬੱਚਾ ਕੀ ਆ?
ਦੋ ਬੱਚੀ ਮਗਰ ਆ ਵੀਰੇ, ਟੀਕੇ ਦੀ ਬੱਚੀ ਆ।
ਬੱਚੀ ਦਾ ਬਹੁਤ ਦੁੱਖ ਤੋੜ ਤੇ।
ਦੇਖ ਬੱਚੀ ਗੁਲਾਬੀ ਨਾਸਾਂ ਤੇ ਗੁਲਾਬੀ ਥਣਾਂ ਤੇ ਲੰਮੀ ਦੇਖ, ਖੁੱਲਣੀ ਨਹੀਂ ਲੰਮੀ ਆ ਵੀਰੇ, ਉੱਚੀ ਦੇਖ ਕਿੰਨੀ ਹੈ ਨਾ।
ਬੱਚੀ ਦਾ ਕਿਆ ਬਾਤ ਆ, ਗਾਂ ਬਹੁਤ ਸੋਹਣੀ ਆ।
ਤੇ ਇਹ ਵੀ ਇਹ ਵੀ ਦੋ ਦੰਦ ਬੱਚੇ ਹੀ ਆ ਬਾਈ।
ਅੱਛਾ, ਪਲੂਣ ਹੈ
ਦੋ ਦੰਦ ਆ ਤੇ ਕੱਦ ਹੈਡ ਦੇਖ ਕਿੰਨੀ ਆ। ਪਲੂਣ ਬੱਚੀ ਆ, ਦੋ ਦੰਦ ਆ ਮੂੰਹੋਂ ਦੇਖੋ।
ਤੇ ਭਲਾ ਕਰਦੀ ਹੁੰਦੀ ਮਿੱਤਰੋ।
ਹਾਂ, ਭਲਾ ਤਾਂ ਹੈਗਾ, ਮੂੰਹ ਮਾ ਬਹੁਤ ਸੋਹਣੀ ਸੀ।
ਤੇ ਤੁਹਾਨੂੰ ਇੱਥੋਂ ਥਣਾਂ ਦੀ ਬਣਤਰ ਚੈੱਕ ਕਰਾ ਦੇਣਾ। ਥਣਾਂ ਦਾ ਗਾਇ ਬਹੁਤ ਸੋਹਣਾ ਗਾ ਤੇ ਕੱਦ ਕਾਠ ਦਾ ਮਿੱਤਰੋ ਸੋ ਐਡਾ ਇੰਨਾ ਕਾਗਾ।
ਕੱਦ ਤਾਂ ਬਾਈ ਯਾਰ ਤੂੰ ਲੈ, ਮੇਰੇ ਮੋਢਾ ਟੱਪਦੀ ਆ, ਮੇਰਾ ਵੀ 6 ਫੁੱਟ ਕੱਦ ਆ ਸਾਡੇ,
ਹਾਂ ਲੈ ਬਾਈ ਦੇ ਹਿਸਾਬ ਜੱਜਮੈਂਟ ਕਰ ਲਓ। ਤੇ ਗਾਂ ਦੀ ਮਿੱਤਰੋ ਲੰਬਾਈ ਬਹੁਤ ਜ਼ਿਆਦਾ ਗਈ, ਉਚਾਈ ਜ਼ਿਆਦਾ ਗਈ ਤੇ ਪ੍ਰਿੰਟ ਤੁਹਾਡੇ ਸਾਹਮਣੇ ਕੋਈ ਤੋੜ ਹੀ ਹੈ ਨਹੀਂ।
ਲੰਮੀ ਬਹੁਤ ਆ ਤੇ ਕੱਦ ਪ੍ਰਿੰਟ ਦਾ ਤਾਂ ਲੇਖਾ ਜੋਖੇ ਨਹੀਂ ਬਾਈ ਯਾਰ।
ਹਾਂ, ਤੇ ਮਗਰ ਜਿਹੜੀ ਵੱਛੀ ਆ ਇਹਦਾ ਉਦੋਂ ਵੀ ਕੋਈ ਤੋੜ ਨਹੀਂ। ਬਾਹਰ ਤੋਰਾਂ ਬੀਚ ਚ ਇੱਥੇ
10,000 ਦੇ ਆਪਾਂ ਵੱਛੀ ਰੱਖ ਲਾਂਗੇ ਬਾਈ, ਜੇ ਕਿਸੇ ਨੇ ਇਕੱਲੀ ਗਾਂ ਲੈ ਕੇ ਜਾਣੀ ਹੋਈ।
ਬੀਚ ਤੋਰਾਂ ਬੀਚ ਚ।
ਹਾਂ, ਬੀਜ ਤੋੜ ਦੇ ਵੀਰੇ।
ਚਲ ਬੀਜ ਲਿਆ ਖਾਲੀ। ਲੈ ਵੀ ਇੱਥੋਂ ਦੇ ਨਿਗਾਹ ਮਾਰੋ ਮਿੱਤਰੋ, ਵਹਿੜ ਦੇ ਢਾਂਚੇ ਦੇ ਵਿੱਚ ਅਡਰ ਕੁਆਲਿਟੀ ਦੀ ਬਹੁਤ ਚੰਗੀ ਵਹਿੜ ਆ ਢਾਂਚੇ ਦੀ। ਤੇ ਸਿਰਫ ਕੁਛ ਘੰਟੇ ਹੋਏ ਸੂਈ ਨੂੰ। ਮੋੜ ਲੈ ਵੀਰੇ ਟਿਕਾਈ ਜੀ ਨਾਲ।
ਕੱਦ ਬਹੁਤ ਆ, ਲੰਮੀ ਬਹੁਤ ਆ ਬਾਈ।
ਹਾਂ, ਇੱਥੇ ਰੋਕ ਬਹੀ ਚ।
ਹੈਂ,
ਇੱਥੇ ਬਹੀ ਚ ਰੋਕ ਲੈ ਮਾੜਾ।
ਲਓ ਜੀ ਰੋਕੋ।
ਲਿਆ ਤੋਰੀ ਆ ਟਿਕਾਈ ਜੀ ਨਾਲ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਤੇ ਬਹੁਤ ਚੰਗੇ ਖੁੱਲੇ ਢਾਂਚੇ ਦੀ ਵਹਿੜ ਆ, ਰੰਗ ਪ੍ਰਿੰਟ ਸੋਹਣਾ ਗਾ। ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਬੈਕ ਸਾਈਡ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦੇ ਆ। ਤੇ ਭਲਾ ਤੁਹਾਨੂੰ ਤਾਂ ਪਹਿਲਣ ਆ ਗਈ ਕਰੀ ਬੈਠੇਗੀ, ਤੇ ਪਹਿਲਣ ਵੈਸੇ ਵਹਿੜ ਦੀ ਨਾ ਭਲਾ ਹੁੰਦਾ ਉਹ ਚੰਗੇ ਹੁੰਦੇ ਨੇ ਨਾ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਥਣਾਂ ਦੀ ਬਣਤਰ ਚੈੱਕ ਕਰਾ ਦੇਣਾਗਾ। ਥੋੜੀ ਜਿਹੀ ਨਾਰਮਲ ਚੂਚੀ ਜੀ ਇੱਕ ਆਪਾਂ ਕਹੀਏ ਚੀਜ਼ ਬਚੀ।
ਉਹ ਤਾਂ ਨਿਸ਼ਾਨ ਵੀ ਨਹੀਂ ਬਾਈ, ਉਹ ਤਾਂ ਮੂੰਹ ਵੀ ਨਹੀਂ ਬਾਈ, ਮੂੰਹ ਵੀ ਨਹੀਂ ਲੈ।
ਹਾਂ, ਨਿਸ਼ਾਨ ਤਾਂ ਨਹੀਂ ਹੈਗਾ ਉਹ। ਠੀਕ ਹੈ ਠੀਕ ਹੈ। ਤੇ ਅਡਰ ਨੂੰ ਚੈੱਕ ਕਰ ਲਓ।
ਆਹ ਦੇਖ ਲਓ, ਮੂੰਹ ਵੀ ਨਹੀਂ ਬਚੀ ਦੇ ਤਾਂ ਲੈ, ਇਹਦਾ ਬਸ ਲੈ ਨਿਸ਼ਾਨ ਵੀ ਨਹੀਂ ਕੋਈ ਲੈ।
ਠੀਕ ਹੈ ਠੀਕ ਹੈ, ਤਾਂ ਵੈਸੇ ਹੀ ਹੋ ਜਾਂਦਾ ਨਾਲ।
ਹਾਂ, ਦੁੱਧ ਵੀਰੇ 15 ਕਿਲੋ ਬੌਲੀ ਹੋਊ ਮੇਰੇ ਹਿਸਾਬ ਨਾਲ ਥੱਲੇ।
ਅੱਛਾ, ਦੁੱਧ ਕੀ ਉਮੀਦ ਕਰਦੇ ਵੀ ਕਿੰਨਾ ਟੋਟਲ?
ਹਾਂ, ਦੁੱਧ ਦੇ ਬਾਈ 25-26 ਕਿਲੋ ਪਹਿਲਾਂ ਬੱਚੀ, ਦੋ ਦੰਦ ਦੀ ਵਾਲੇ ਬੱਚੇ ਹੀ ਹੈ, 2 ਸਾਲ ਦੀ ਹੋ ਜਾ ਮੂੰਹ ਬਾਈ ਯਾਰ।
ਜਿਹੜੇ ਸਾਹ ਢਾਂਚਾ ਗਾ 25 26 ਨੂੰ ਕੋਈ ਬਾਹਲਾ ਨਹੀਂ ਨਾ।
ਹਾਂ, ਤੇ ਮੈਂ 10,000 ਦੀ ਵੱਛੀ ਵੀ ਰੱਖ ਲਾਂਗੇ ਜੀ ਆਪਾਂ, ਜੇ ਸੌਦਾ ਹੋ, ਜੇ ਨਹੀਂ ਵੱਛੀ ਲੈ ਕੇ ਆਣੀ ਕਿਸੇ ਨੇ।
ਹਾਂ, ਜੇ ਸੌਦਾ ਰੱਖੇ ਤੇ ਰੇਟ
ਰੇਟ ਵੀਰੇ ਇਹਦਾ ਦੇ ਲੈਣਾਗਾ 1,10,000 ਰੁਪਈਆ।
ਠੀਕ ਆ, 1,10,000 ਦੀ ਆਪਾਂ ਡਿਮਾਂਡ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂ, ਮੌਕੇ ਤੇ ਮਾਨਤਾਨ ਹੋ ਜੂਗੀ।
ਲੈ ਮਿੱਤਰੋ, ਚੰਗੀ ਬਰੀਡ ਵਾਲੀ ਵੱਛੀ ਆ, ਮਗਰ ਵੀ ਵੱਛੀ ਬਹੁਤ ਚੰਗੀ ਆ। ਜੇ ਕਿਸੇ ਭਰਾ ਨੇ ਨਸਲ ਤੇ ਕੰਮ ਕਰੂ ਉਹਨਾਂ ਵਾਸਤੇ ਜਿਵੇਂ ਇਹ ਬੈੜਾ ਇੰਨੇ ਪ੍ਰਿੰਟ ਵਾਲੇ ਚੰਗੀਆਂ ਰਹਿੰਦੇ।
ਹਾਂਜੀ ਹਾਂਜੀ
1.10 ਮੁੱਲ ਆ, ਬਾਕੀ ਉਹਦਾ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ। ਦੋ ਦੰਦ ਵੱਛੀ ਆ, ਤਾਜੀ ਸੂਈ ਵੀ ਆ।
ਹਾਂਜੀ ਹਾਂਜੀ।
ਤੇ ਆਹ ਆ ਗਈ ਆਪਾਂ ਨੂੰ ਮੀਡੀਅਮ ਹਾਈਟ ਦੇ ਵਿੱਚ ਨਾ,
ਇਹ ਵੀਰੇ ਮੀਡੀਅਮ ਹਾਈਟ ਆ, ਦੁੱਧ ਦੇ ਦੂਗੀ ਇਹ 17-18 ਕਿਲੋ ਵੱਛੀ।
ਇਹ ਵੀ ਪਲੂਣੀ ਆ।
ਹਾਂ, ਇਹ ਵੀ ਪਲੂਣ ਪਹਿਲਣ ਵੱਛੀ ਹੈ ਵੀਰੇ।
ਲੈ ਬਾਹਰ ਲੈ ਫਿਰ। ਲੈ ਵੀ ਇਹ 2 ਨੰਬਰ ਵੈੜ ਆ ਮਿੱਤਰੋ, ਪਹਿਲਾ ਸੂਆ ਸੂਣ ਵਾਲੇ। ਕਹਿ ਕੇ ਦਿੰਦੀ ਕੱਚੀ ਬੇਬੇ ਕਾਲੇ
ਇਹ ਵੀਰੇ 5-4 ਦਿਨ ਲੈ ਜੂਗੀ।
5-4 ਦਿਨ ਲੈਂਦੇ, ਮੀਡੀਅਮ ਹਾਈਟ ਚ ਆ ਗਈ। ਇਹਦਾ ਮੁੱਲ ਵੀ ਛੋਟਾ ਹੀ ਕਰੇਗਾ ਇਹਦਾ,
ਮੀਡੀਅਮ ਹਾਈਟ ਆ ਵੀਰੇ। ਇਹਦਾ ਮੁੱਲ ਛੋਟਾ, ਦੁੱਧ ਦੇ ਦੂ ਬਾਈ 17-18 ਕਿਲੋ ਵੱਛੀ।
15 ਤਾਂ ਆਰਾਮ ਨਾਲ ਦੇ ਦੂਗੀ, 15 ਤਾਂ ਖੁੱਲੇ ਪਾ ਦੂਗੀ।
ਹਾਂ, 15 ਤਾਂ ਖੁੱਲ੍ਹਾ ਹੀ ਨਹੀਂ, ਵੱਧ ਦੇ ਦੂ 15 ਤੋਂ।
ਇੱਥੇ ਰੋਕੀ ਵੀ ਚ ਲੈ, ਇੱਥੋਂ ਤੁਹਾਨੂੰ ਰੰਗ ਪ੍ਰਿੰਟ ਦਿਖਾ ਦੇਣੇ ਵਿੱਚੋਂ, ਤੇ ਇੱਥੋਂ ਤੁਹਾਨੂੰ ਅੱਡਰ ਦੀ ਕੁਆਲਿਟੀ ਦੀ ਥਣਾਂ ਦੀ ਬਣਤਰ ਨਾ ਦੇਖੋ, ਚਾਰੇ ਥਣ ਐਨ ਗੈਪ ਦੇ ਵਿੱਚ ਚਿੱਟੇ ਰੰਗ ਵਿੱਚ ਲੱਗੇ ਹੋਏ ਨੇਗੇ, ਤੇ ਅੱਡਰ ਦੀ ਕੁਆਲਿਟੀ ਪਿੱਛੇ ਨੂੰ ਉਨੀ ਕੁ ਹੈ।
ਹਾਂ, ਦੇਖ ਲੰਮੀ ਲੰਮੀ ਬਹੁਤ ਆ ਬਾਈ, ਗੁਲਾਬੀ ਥਾਣਾ,
ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਨਾ, ਚੰਗੀ ਆ। ਲੈ ਜਾ ਫਿਰ ਵੀ ਟਿਕਾਈ ਨਾ ਤੋਰ ਕੇ ਤਿਲਕਾਂ ਤੁਲਕਾਂ ਤੋਂ। ਤੇ ਇਹ ਹੈਗੀ ਆ 2 ਨੰਬਰ ਬੈੜ ਮਿੱਤਰੋ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਇੱਥੋਂ ਕਵੈਣੀ ਸਾਈਡ ਤੋਂ, ਹਾਂ ਕੋਈ ਫੋਟ ਸ਼ਾਟ ਹੈ ਢਿੱਲਾ ਪਿਆ ਕਹਿ ਲੈਂਦੀ 5-4 ਦਿਨ ਲਗਭਗ।
ਕੋਈ ਫੋਟ ਦੀ ਸ਼ਾਖ ਨਹੀਂ ਵੀਰੇ। ਹਾਂ ਵੀਰੇ, 5-4 ਦਿਨ ਲੈ ਜੂਗੀ।
ਠੀਕ ਆ। ਇਹਦਾ ਫਿਰ ਆਪਾਂ 2 ਨੰਬਰ ਬੈੜ ਦਾ ਕਿੰਨਾ ਕੁ ਮੁੱਲ ਕਰਨਾ ਜਾਇਜ਼ ਆ?
ਇਹਦੇ ਬਸ ਮੰਨ ਕੇ ਚੱਲ ਦੇਣ ਲੈਣ 57,000 ਰੁਪਈਆ, ਉਹ ਤੋਂ ਛੋੜ ਕਰ ਦਾਂਗੇ। ਲੈ ਦੇਖ, ਲੇਵਾ ਲੂਵਾ ਬਹੁਤ ਸੋਹਣਾ ਬਣਾਊ ਬਾਈ।
ਢਿੱਲਾ ਢੁੱਲਾ ਪਾਈਆਂ।
ਹਾਂ,
ਲੈ ਇੱਥੇ ਦੁਬਾਰਾ ਚੈੱਕ ਕਰ ਲਓ ਤਾਂ 57,000 ਤੁਹਾਡਾ ਵਾਧਾ ਘਾਟਾ ਹੋ ਜਾਊਗਾ। ਸੋਹਣੀ ਵਹਿੜ ਆ 2 ਨੰਬਰ ਤੇ ਗੱਭਣ। ਤੇ 3 ਨੰਬਰ ਤੇ ਆ ਗਈ ਆਪਣੇ ਕੋਲੇ ਵੱਡੀ ਵਹਿੜ ਇਹ ਵੀ ਹੈਗੀ ਨਾ।
ਇਹ ਵੀ ਗੱਬਣਾ, ਇਹ ਗੱਬਣਾ ਵੀਰੇ, ਇਹ ਲੈ ਜੂਗੀ ਮੰਨ ਕੇ ਚੱਲ ਤੂੰ 4 ਲੈ ਜੇ 5 ਦਿਨ ਲੈ ਜੇ, ਠੀਕ ਆ।
ਇਹਦਾ ਸੂਆ ਕਿਹੜਾ? ਹਾਂ
ਥਾਨ ਤੁਹਾਨੂੰ ਦਿਖਾ ਦੇ ਵੀਰੇ, ਬਹੁਤ ਚੰਗਾ, ਚਾਰੇ ਥਾਨ ਕੱਲੇ ਕੱਲੇ ਆ।
ਆਹ ਤਾਂ ਜਮਾਂ ਜਿਵੇਂ ਪੀਕੋ ਕੀਤੀ ਹੁੰਦੀ ਐ ਕੁੜੀਆਂ ਕਹਿ ਦਿੰਦੀਆਂ ਨੇ ਹੈਗੀਆਂ।
ਹਾਂ, ਪੀੜ੍ਹੀ ਦੇ ਪਾਵੇਂ ਵਰਗਾ ਚਾਰੇ ਥਾਨ ਕਾ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਬਾਈ।
ਹਾਂ, ਤੈਂ ਡਿਜ਼ਾਈਨ ਦੇਖੋ ਨਾੜਾ ਨੂੜਾ ਦਾ।
ਦੁੱਧ 24 ਕਿਲੋ ਦੁੱਧ ਚੋਇਆ ਵਾ ਬੰਦੇ ਨੇ।
ਤੇ ਮੰਨ ਕੇ ਸੂਆ ਕਿਹੜਾ ਦੂਜਾ?
ਦੂਜਾ ਦੂਜਾ ਜੀ, ਤੇ ਮੰਨ ਕੇ 2-4 ਦਿਨ ਹੀ ਲਊ ਬਾਈ।
ਕੈ ਦਿਨ ਦੀ ਕੱਚੀ ਪਈ ਹਜੇ? 2-4 ਦਿਨ। ਤੇ ਪਿੱਛੋਂ ਆਰਡਰ ਦੇ ਢਿੱਲਾ ਦਿਖਾ ਦਿੰਦਾ ਮਿੱਤਰੋ।
ਦੇਖ,
ਤੇ ਬਾਹਰ ਲਾ ਚੱਲ ਟਿਕਾਈ ਨਾਲ। ਇੱਥੋਂ ਨਿਗਾਹ ਮਾਰੋ ਮਿੱਤਰੋ, ਬੈਕ ਸਾਈਡ ਤੋਂ ਅੱਡਰ ਕੁਆਲਿਟੀ ਚੈੱਕ ਕਰ ਲਓ। ਤੇ ਸਰੀਰ ਥੋੜਾ ਡਰਦੀ ਆ ਨਾ ਇਧਰੋਂ। ਲੈ ਇੱਥੋਂ ਬੈਕ ਸਾਈਡ ਦੇਖੋ ਜੀ, ਸੋਹਣਾ ਗਾ ਢਾਂਚਾ, ਕੱਦ ਕਾਠ ਵੀ ਚੰਗਾ। ਮੋੜ ਲੈ ਵੈਸੇ ਮੇਰੇ ਫੋਟ ਕਈ ਨਾਲ। ਢਿੱਲਾ ਢੁੱਲਾ ਬਹੁਤ ਜ਼ਿਆਦਾ ਪਾਈਆਂ ਤਕਰੀਬਨ ਬਾਈ ਕਹਿੰਦਾ 2-4 ਕੁ ਦਿਨ ਸੂੰਦੇ। ਟਿਕਾਈ ਨਾ ਮਾਰੋ, ਟਿਕਾਈ ਨਾਲ ਥੋੜਾ ਜਿਹਾ ਹੌਲੀ ਤਿਲਕ ਨਾ ਜਾਵੇ। ਤੇ ਇੱਥੋਂ ਤੁਹਾਨੂੰ ਕੁਐਨੀ ਸਾਈਡ ਤੋਂ ਥਾਂ ਦਿਖਾ ਦਿੰਦੇ ਆਪਾਂ। ਨਾਲਾਂ ਨੂੰ ਇਹਦੀ ਬਹੁਤ ਮੋਟਾ ਇੱਧਰਲੇ ਪਾਸੇ ਨਾ, ਚੰਗਾ ਥਣਾਂ ਦਾ ਗਾਇ ਬਹੁਤ ਸੋਹਣਾ ਗਾ। ਤੇ ਤਕਰੀਬਨ 24-25 ਕਿਲੋ ਦੁੱਧ ਵਾਲੀ ਜਿਹੜੀ ਵਹਿੜ ਹੈ ਤੁਹਾਨੂੰ ਮਿਲ ਜੂਗੀ। ਤੇ ਰੇਟ ਬਾਈ ਨੂੰ ਪੁੱਛ ਲੈਂਦੇ ਆਪਾਂ। ਤੇ ਇਹਦਾ ਫਿਰ ਆਪਾਂ ਰੇਟ ਕਿੰਨਾ ਕਰਨਾ ਬਾਈ ਕਾਲੇ?
ਇਹਦਾ ਮੁੱਲ ਹੈਗਾ 82,000 ਰੁਪਇਆ ਬਾਈ ਯਾਰ,
ਇਹਦਾ ਮੁੱਲ 82, 82 ਚ ਵਾਧਾ ਘਾਟਾ ਹੋ ਜਾਊਗਾ। 2 ਨੰਬਰ ਵਹਿੜ ਦਾ 52,000, 57,000 ਨਾ, 57 ਚ ਵਾਧਾ ਘਾਟਾ ਹੋ ਜਾਊ।
57,000 ਬਾਈ।
ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ ਗਾ। ਤੁਸੀਂ ਕੋਲੇ ਆ ਕੇ ਦੇਖੋਗੇ ਨਾ, ਵੀਡੀਓ ਨਾਲੋਂ 19 ਦੀ ਤੁਹਾਨੂੰ 21 ਨਜ਼ਰ ਆਉਣੀ ਆ। ਹਾਂ, ਵੱਛੀ ਦੁਬਾਰਾ ਦੇਖ ਸਕਦੇ ਹੋ ਨਾ, ਬਹੁਤ ਚੰਗੇ ਸੀਮਨ ਦੀ ਹੋ ਸਕਦੀ ਹੈਗੀ ਜਿਹੜਾ ਨਾਲ ਵੱਛੀ ਦਾ ਪ੍ਰਿੰਟ ਹੈਗਾ। ਇਸ ਨੂੰ 1.10 ਚੋਂ ਵਾਧਾ ਘਾਟਾ ਮਾਨਤਾਨ ਤੁਹਾਡਾ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਬਾਈ ਨੂੰ ਰੇਟ ਘਟਾ ਸਕਦੇ ਹੋਗੇ। ਪਿੰਡ ਬਾਈ ਦਾ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 77107-37122 ਦਾ ਸੰਪਰਕ ਨੰਬਰ ਹੈ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।